ਅੱਜ ਯਾਰ ਮੈਂ ਕੱਟਿਆਂ ਕੁੱਟਿਆਂ ਵਾਲਿਆਂ ਤੇ ਬਹੁਤ ਅੱਕਿਆ, ਤੇ ਜੇ ਕਿਤੇ ਆ ਗਏ ਨਾ ਇਹਨਾਂ ਨੂੰ ਸਬਕ ਜ਼ਰੂਰ ਸੁਣਾਊ।
ਹੈ ਬਾਈ ਕੋਈ ਕੱਟਾ ਕੁੱਟਾ, ਕੋਈ ਕੱਟੀ ਕੁੱਟੀ ਵਿਕਾਊ?
ਆਇਆ ਆਇਆ, ਤੁਹਾਨੂੰ ਹੀ ਡਿੱਕੀ ਜਾਂਦਾ ਸੀ।
ਭਰਾਵਾ ਅਸੀਂ ਕੱਟਿਆਂ ਵਾਲੇ ਹੈ ਨੀ ਗੇ, ਅਸੀਂ ਤਾਂ ਗੱਡੀਆਂ ਵਾਲੇ ਹੈਗੇ ਆ।
ਇਹ ਕੀ ਲੱਛਣ ਫੜੇ ਤੁਸੀਂ ਯਾਰ ਫਿਰ?
ਅਸੀਂ ਤਾਂ ਗੱਡੀਆਂ ਵਾਲੇ ਹੈਗੇ ਆ। ਕੋਈ ਕੱਟੀਆਂ ਬਸ ਬਸ ਕੱਟੀਆਂ ਕੁੱਟੀਆਂ ਲੈ ਕੇ ਆਪਦਾ ਟਾਈਮ ਪਾਸ ਕਰ ਲੈਂਦੇ ਆ।
ਇਹ ਕੰਮ ਕਿਹੜੇ ਫੜਦੇ ਫਿਰ ਤੁਸੀਂ?
ਚੋਰੀ ਜਾਰੀ ਤੋਂ ਟਲੇ ਹੈਗੇ ਆ, ਨਾ ਕਿਸੇ ਦੀ ਚੋਰੀ ਕਰਨੀ, ਨਾ ਕਿਸੇ ਦਾ ਹੋਰ ਕੁਛ ਕਰਨਾ, ਕੱਟੀਆਂ ਕੁੱਟੀਆਂ ਲੈ ਕੇ ਆਪਦਾ ਟਾਈਮ ਪਾਸ ਕਰ ਲੈਂਦੇ ਆ।
ਅੱਗੇ ਤਾਂ ਯਾਰ ਤੁਹਾਡਾ ਕੰਮ ਬੜਾ ਸੀ ਪਿੰਡਾਂ 'ਚ ਹਨਾ, ਬਲਦਾਂ ਬੁਲਦਾਂ ਦਾ ਤਾਂ ਜਾਂ ਆਹ
ਅੱਗੇ ਬਥੇਰਾ ਕੰਮ ਕੁੰਮ ਸੀਗਾ ਬਾਈ, ਸੱਬਲਾਂ ਦਾ ਕੰਮ ਹੁੰਦਾ ਸੀਗਾ, ਬਸ ਜ਼ਮੀਂਦਾਰਾ ਹੋਰ ਕੰਮ, ਦਾਤੀ ਰੰਬੀ ਕੁਹਾੜੀ ਦਾ ਹੁੰਦਾ ਸੀਗਾ ਕੰਮ।
ਕੁਛ ਤਾਂ ਮੋਟਰਸਾਈਕਲ ਵਾਲੀਆਂ ਗੱਡੀਆਂ ਨਹੀਂ ਮਾਰਤਾ ਤੁਹਾਡਾ ਉਹ ਯਾਰ।
ਹਾਂ ਮਾਰਤਾ, ਹੁਣ ਮੰਡੀਆਂ ਲੱਗਣੋਂ ਹਟ ਗਈਆਂ, ਜ਼ਮੀਂਦਾਰ ਬਲਦ ਰੱਖਣੋਂ ਹਟ ਗਏ ਤੇ ਬਸ ਸਾਡਾ ਕੰਮ ਖੜ ਗਿਆ। ਬਸ ਹੁਣ ਕੱਟੀਆਂ ਕੁੱਟੀਆਂ ਲੈ ਲੈਂਦੇ ਆ, ਟਾਈਮ ਪਾਸ ਹੋਈ ਜਾਂਦਾ ਸਾਡਾ।
ਅੱਗੇ ਤੁਹਾਡੇ ਰੰਗੇ ਵਰਗੇ, ਜੀਤੇ ਵਰਗੇ ਆਹ ਸਾਡੇ ਪਿੰਡ ਆਉਂਦੇ ਸੀ।
ਹਾਂ ਹਾਂ ਸਾਰੇ ਸਾਰੇ ਹੀ ਆਉਂਦੇ ਸੀਗੇ, ਆਖਲੀਏ ਉਗਲੀਏ ਥਾਂ ਲਿਆ ਸੀਗਾ ਉਹਨਾਂ ਨੇ, ਤੇ ਸਾਰੇ ਇੱਥੇ ਬੈਠੇ ਤੁਹਾਡੇ ਪਿੰਡਾਂ ਪਿੰਡਾਂ ਦੇ ਸਾਰੇ ਤੁਰੇ ਫਿਰਦੇ ਨੇ, ਜੇ ਜੈਤੋ ਵੀ ਰਹਿੰਦੇ ਆ।
ਅੱਛਾ, ਜੈਤੋ ਵੀ ਰਹਿੰਦੇ ਆ ਉਹ ਮੇਰਾ ਖਿਆਲ ਆ। ਇੱਧਰ ਸਾਡੇ ਬਜ਼ੁਰਗਾਂ ਨਾਲ ਬਹੁਤ ਉਹ ਸੀ ਬਲਦਾਂ ਬੁਲਦਾਂ ਦਾ ਉਹਨਾਂ ਦਾ ਚੱਕਰ।
ਹਾਂ ਹਾਂ ਅਸੀਂ ਅਸੀਂ ਹੁਣ ਕਰੀਰ ਵਾਲੀ ਬੈਠੇ ਹੈਗੇ ਆ।
ਅੱਛਾ,
ਹੂੰ ਕਰੀਰ ਵਾਲੀ ਬੈਠੇ ਆ ਅਸੀਂ ਉੱਥੇ ਪੱਕੇ।
ਹੈ ਨੀ ਕੰਮ ਹਨਾ ਹੁਣ ਉਹ ਕੋਈ ਯਾਰ।
ਹੈ ਨੀ ਗਾ ਬਾਈ ਕੋਈ ਕੰਮ ਹੈ ਨੀ ਗਾ ਨਾ ਕੋਈ, ਹੁਣ ਬਸ ਦਿਹਾੜੀ ਦੂੜੀ ਜਾ ਵੜਦੇ ਆ ਜਾਂ ਕੱਟੀਆਂ ਕੁੱਟੀਆਂ ਲੈ ਕੇ ਆਪਦਾ ਟਾਈਮ ਪਾਸ ਕਰ ਲੈਂਦੇ ਆ।
ਕਈ ਲੋਕ ਤੁਹਾਨੂੰ ਮੰਡੀਆਂ ਮੁੰਡੀਆਂ ਤੇ ਬੱਕਰੀਆਂ ਤੇ ਵੀ ਮਾੜਾ ਕਹਿੰਦੇ ਆ ਯਾਰ, ਵੀ ਇਹ ਬੱਕਾ ਇਹਨਾਂ ਗੱਡੀਆਂ ਵਾਲਿਆਂ ਦਾ ਖਾਣ ਬਣਿਆ ਜਾਂ ਐ ਬਣਿਆ ਉਹ ਬਣਿਆ ਹਨਾ।
ਕਹਿੰਦੇ ਆ ਮਾੜਾ ਕਹੀ ਜਾਣਾ, ਆਪਾਂ ਨੂੰ ਕੀ ਹੈ। ਹੂੰ ਹੋਰ ਕਹੀ ਜਾਣਾ, ਆਪਾਂ ਨੂੰ ਕੀ, ਆਪਾਂ ਤਾਂ ਆਪਦੀ ਦਸਾਂ ਨੌਵਾਂ ਦੀ ਕਮਾਈ ਕਰਨੀ।
ਉਹਨਾਂ ਵਾਸਤੇ ਵੀ ਮਾੜੀ ਗੱਲ ਆ ਯਾਰ, ਜੇ ਤੁਸੀਂ ਕਰਦੇ ਆ ਆਪਦੇ ਠੱਗੀ ਚੋਰੀ ਤਾਂ ਨਹੀਂ ਕਰਦੇ ਕਿਸੇ ਨਾਲ,
ਹਾਂ ਨਾ ਨਾ ਆਪਾਂ ਕਿਸੇ ਦੀ ਠੱਗੀ ਚੋਰੀ ਨਹੀਂ ਕਰਦੇ, ਨਾ ਕਿਸੇ ਤੋਂ ਆਪਾਂ ਕੋਈ ਚੋਰੀ ਨਹੀਂ ਕਰਨੀ, ਨਾ ਕੋਈ ਪੱਠਾ ਚੋਰੀ ਨਹੀਂ ਵੱਢਣਾ, ਕੁਛ ਨਹੀਂ ਕਰਨਾ ਗਾ ਅਸੀਂ। ਮੰਗ ਆਪਦੇ ਹੱਕ ਦੀ ਮੰਗ ਕੇ ਚੀਜ਼ ਜ਼ਰੂਰ ਲੈ ਲੈਣੀ, ਚੋਰੀ ਚਾਰੀ ਨਹੀਂ ਕਰਦੇ ਗੇ।
ਆਪਦੇ ਹੱਕ ਦੇ ਹੀ ਖਾਂਦੇ ਆ ਨਾ। ਇਹ ਕੁਛ ਤਾਂ ਬਲਦਾਂ ਬੁਲਦਾਂ ਵਾਲਾ ਯਾਰ, ਇਹ ਸਾਰਾ ਚੱਕਰ ਵੱਕਰ ਗਲਤ ਹੋ ਗਿਆ ਨਾ।
ਹਾਂ ਬਲਦਾ ਬੁਲਦਾ ਦੇ ਹਾਂ ਉਹ ਜੇ ਹਾਂ ਮਸ਼ੀਨੀ ਯੁੱਗ ਹੋ ਗਿਆ ਨਾ ਹੁਣ, ਮਸ਼ੀਨੀ ਯੁੱਗ ਬਣਿਆ ਪਿਆ, ਹੁਣ ਸਾਡਾ ਕੰਮ ਨਹੀਂ ਰਹਿ ਗਿਆ ਕੋਈ।
ਸੰਦੇ ਬੰਦੀ ਉਹੇ ਜਿਹੇ ਆ ਕੇ ਨਾ ਤੁਹਾਡਾ ਕੋਈ ਸਮਾਨ ਵਿਕਦਾ, ਮਸ਼ੀਨੀ ਯੁੱਗ ਆ ਨਾ ਹੁਣ ਫਿਰ ਕੰਮ ਨਹੀਂ, ਫਿਰ ਗੱਡੀਆਂ ਗੁੱਡੀਆਂ ਦਾ ਉਵੇਂ ਚੱਲਦਾ ਮਾੜਾ ਮੋਟਾ ਕਿ ਨਹੀਂ?
ਬਸ ਹੈ ਨੀ ਗਾ ਹੁਣ ਕੰਮ ਕਿਹੜਾ ਵੀ ਹੈ ਨੀ ਗਾ, ਬਸ ਇੱਕ ਦਿਹਾੜੀ ਦਾ ਤੇ ਬਸ ਆਪ ਮਾੜਾ ਮੋਟਾ ਜਾਣਦੇ ਆ, ਉਸ ਉਸ ਪਿੰਡਾਂ ਜਾਂਦੇ ਆ, ਬਸ ਆਪਦਾ ਕੱਟਾ ਵੱਛਾ ਲਿਆ ਕੇ ਤੇ ਬਸ ਆਪਦਾ ਟਾਈਮ ਪਾਸ ਕਰ ਲੈਂਦੇ ਆ। ਬਸ ਆਹੀ ਗੱਲ ਹੁੰਦੀ ਹੈ, ਹੋਰ ਤਾਂ ਕੀ।
ਸੰਦੇ ਬੰਦੇ ਤੁਸੀਂ ਵੀ ਬਦਲਤੇ,
ਸੰਦੇ ਸੰਦੇ ਬੰਦੇ ਹੈ ਨੀ ਗੇ, ਬਣਾਉਂਦੇ ਹੀ ਨੀ ਗੇ ਕੋਈ। ਜੇ ਹੁਣ ਜ਼ਿਮੀਂਦਾਰ ਬਣਾਵੇ ਫੇਰ ਸਾਡਾ ਕੰਮ ਚੱਲੇ। ਹੈਂ ਮਜਬੂਰੀਆਂ ਨੇ।
ਮਜਬੂਰੀਆਂ ਨੇ ਤੁਹਾਨੂੰ ਬਦਲਨੇ ਪਏ ਯਾਰ, ਕੀ ਕਰਨ ਤੁਸੀਂ ਵੀ ਕੀ ਕਰੋ ਹਨਾ।
ਹਾਂ ਅੱਗੇ ਅਸੀਂ ਜ਼ਿਮੀਂਦਾਰ ਦੇ ਦਿਹਾੜੀ ਨਹੀਂ ਜਾਂਦੇ ਸੀਗੇ, ਕੰਮ ਬਥੇਰਾ ਆਪਦਾ ਮਿਲਦਾ ਸੀਗਾ, ਹੁਣ ਦਿਹਾੜੀ ਜਾਂਦੇ ਆ, ਐ ਸੌ ਕੁਛ ਕਰਦੇ ਆ ਆਪਦਾ ਰੋਟੀ ਖਾਣ ਦੇ।
ਰੋਟੀ ਖਾਣ ਲਈ ਕੁਛ ਤਾਂ ਕਰਨਾ ਪੈਣਾ ਨਾ, ਫੇਰ ਵੀ ਆਪਦੀ ਮਿਹਨਤ ਤਾਂ ਕਰਦੇ ਆ ਨਾ, ਚੋਰੀ ਤਾਂ ਨਹੀਂ ਕਰਦੇ, ਠੱਗੀ ਤਾਂ ਨਹੀਂ ਮਾਰਦੇ,
ਹਾਂ ਮਿਹਨਤ ਜ਼ਰੂਰ ਕਰਦੇ ਆ, ਚੋਰੀ ਜਾਂ ਠੱਗੀ ਚੋਰੀ ਨਹੀਂ ਕਰਦੇ ਗੇ, ਕਿਸੇ ਤੋਂ ਕਹਿ ਕੇ ਚੀਜ਼ ਜ਼ਰੂਰ ਲੈ ਲੈਂਦੇ ਆ।
ਆਪਦੇ ਹੱਕ ਦਾ ਹੀ ਖਾਂਦੇ ਆ ਨਾ।
ਹੱਕ ਦਾ, ਹਾਂ ਹੱਕ ਦਾ। ਹੋਰ ਬਈ ਇਹ ਪਿੰਡਾਂ ਜਾਣਦੇ ਬੁੱਝਦੇ ਆ ਸਾਰੀ ਹੁਣ ਆਪਣੇ ਸਾਰੇ ਮੋਹ ਪਿਆਰ।
ਮੋਹ ਪਿਆਰ ਹੈਗਾ ਲੋਕਾਂ ਨਾਲ ਪੁਰਾਣਾ ਤੁਹਾਡੇ ਬੁੜਿਆਂ ਬੜਿਆਂ ਦਾ ਹੈਗਾ ਨਾ।
ਹਾਂ ਹੈਗਾ, ਬੁੜਿਆਂ ਨੂੰ ਜਾਣਦੇ ਆ ਹੁਣ, ਜਿਵੇਂ ਤੂੰ ਰੰਗੇ ਦਾ ਨਾਂ ਲੈ ਲਿਆ, ਜੀਤ ਦਾ ਨਾਂ ਲੈ ਲਿਆ, ਐਵੇਂ ਪਿੰਡਾਂ ਜਾਣਦੇ ਬੁੱਝਦੇ ਆ ਸਾਡੇ, ਬਸ ਐਵੇਂ ਹੀ ਉਸੇ ਪਿੰਡਾਂ 'ਚ ਹੀ ਤੁਰੇ ਫਿਰਦੇ ਆ।
ਸਹੀ ਬੰਦੇ ਤੁਹਾਡਾ ਮਾਣ ਸਤਿਕਾਰ ਤਾਂ ਹਜੇ ਵੀ ਕਰਦੇ ਆ ਫਿਰ ਇਹਦਾ ਮਤਲਬ ਆ।
ਹਾਂ ਕਰਦੇ ਆ ਬਥੇਰੇ ਆ ਬੰਦੇ ਬਹੁਤ ਪਏ ਆ ਬਈ ਮਾਨ ਸਤਿਕਾਰ ਕਰਨ ਵਾਲੇ।
ਬਥੇਰੇ ਬੰਦੇ ਪਏ ਆ।
ਹੁਣ ਦੇ ਜਵਾਕ ਜਵੂਕ ਯਾਰ ਕਿੱਥੇ ਨਹੀਂ, ਉਹਨਾਂ ਨੂੰ ਕੀ ਪਤਾ ਵੀ ਇਹ ਕੀ ਕਰਦੇ ਰਹੇ ਆ ਜਾਂ।
ਹੂੰ। ਹੁਣ ਜਾਣ ਪਛਾਣ ਹੈ ਨੀ ਗੀ। ਹੁਣ ਸਾਨੂੰ ਗੱਡੀਆਂ ਵਾਲੇ ਕਹਿ ਦਿੰਦੇ ਆ, ਪਹਿਲਾਂ ਵਾਲੇ ਬੁੜੇ ਕਹਿੰਦੇ ਸੀਗੇ ਲੁਹਾਰ ਆ ਗਏ, ਕੰਮ ਬਣਾਵਾਂਗੇ।
ਹਾਂ,
ਹੁਣ ਵਾਲੇ ਜਿਹੜੇ ਜਵਾਕ ਹੈਗੇ ਆ, ਹੁਣ ਵਾਲੇ ਕੋਈ ਜਾਣਦੇ ਤਾਂ ਹੈ ਨਹੀਂ ਕਿ ਬਈ ਇਹ ਗ- ਲੁਹਾਰ ਹੈਗੇ ਆ, ਕੀ ਕੰਮ ਕਰਦੇ ਸੀ ਕੀ ਨਹੀਂ ਹੈਂ। ਹੁਣ ਕੋਈ ਜਾਣ ਪਛਾਣ ਤਾਂ ਹੈ ਨਹੀਂ ਗੀ ਹੁਣ ਵਾਲੇ ਜਵਾਕਾਂ ਚੀਜ਼ਾਂ ਦਾ ਪਤਾ ਹੈ, ਹੈਂ ਕਾਹਦੇ ਵਾਲੇ ਬੰਦੇ ਹੈ, ਤਾਂਹੀਓ ਹੁਣ ਜਾਣ ਪਛਾਣ ਹੈ ਨਹੀਂ ਗੀ।
ਤੇ ਨਾ ਹੀ ਇਹਨਾਂ ਨੂੰ ਜਵਾਕਾਂ ਨੂੰ ਉਹ ਚੀਜ਼ਾਂ ਦਾ ਪਤਾ ਵੀ ਇਹ ਕੀ ਬਣਾਉਂਦੇ ਸੀ, ਕਾਹਦੇ ਵਾਲੇ ਬੰਦੇ ਆ ਇਹ। ਚੀਜ਼ ਤੁਸੀਂ ਹਰੇਕ ਬਣਾਉਂਦੇ ਸੀ,
ਹਾਂ, ਚੀਜ਼ ਕੁੱਲ ਮਰਜ਼ੀ ਜਿਹੜੀ ਮਰਜ਼ੀ ਬਣਵਾ ਲੈਂਦੇ, ਵਰਤੋਂ ਵਾਲੀਆਂ ਸਾਰੀ ਖੇਤੀਬਾੜੀ ਦੀ ਸਾਰੀ ਚੀਜ਼ ਬਣਾਉਂਦੇ ਸੀ।
ਵਰਤੋਂ ਵਾਲੀਆਂ ਚੀਜ਼ਾਂ ਸਾਰੀਆਂ ਹੀ ਤੁਸੀਂ ਬਣਾਉਂਦੇ ਸੀ। ਹੁਣ ਤਾਂ ਯਾਰ
ਹੂੰ।
ਭਰਾਵਾ ਕੱਟਾ ਵੱਛਾ ਤਾਂ ਫਿਰ ਹੈ ਨਹੀਂ, ਮੈਂ ਤੈਨੂੰ ਸੌ ਦੋ ਸੌ ਰੁਪਈਆ ਤਾਂ ਦੇ ਸਕਦਾ।
ਹੋਰ ਚੱਲ ਕੋਈ ਨਾ, ਸੌ ਦੋ ਸੌ ਦੀ ਤਾਂ ਕਿਹੜੀ ਗੱਲ ਹੈ ਭਰਾਵਾ, ਆਪਾਂ ਤਾਂ ਹੈ ਨਹੀਂ ਕਿ ਕੱਟਿਆਂ ਵਾਲੇ ਤਾਂ ਹੈ ਨਹੀਂ ਗੇ, ਆਪਾਂ ਤਾਂ ਗੱਡੀਆਂ ਵਾਲੇ ਹੈਗੇ ਆ, ਤਾਂ ਕਰਕੇ ਤੁਹਾਡੇ ਪਿੰਡਾਂ ਚ ਆਉਂਦੇ ਜਾਂਦੇ ਆ। ਹਾਂ, ਹੋਰ ਮੰਦਾ ਹਾਲ ਹੀ ਹੈ, ਐਵੇਂ ਹੀ ਟਾਈਮ ਪਾਸ ਕਰਨਾ ਪੈਂਦਾ ਭਰਾਵਾ।
ਚੱਲ ਯਾਰ ਤੁਹਾਡਾ ਵੀ ਮੰਦਾ ਹਾਲ ਹੀ ਆ ਫਿਰ, ਹੁਣ ਕੋਈ ਹੈ ਨਹੀਂ, ਐਂ ਟਾਈਮ ਪਾਸ ਕਰਨਾ ਪੈਂਦਾ ਨਾ ਪਿੰਡਾਂ 'ਚ ਹੀ।
ਹੋਰ
ਤੂੰ ਯਾਰ ਸੌ ਦੋ ਸੌ ਰੁਪਈਆ ਤਾਂ ਲੈ ਲੈ ਫਿਰ।
ਨਾ ਭਰਾਵਾ, ਸੌ ਦੋ ਸੌ ਦੀ ਕਿਹੜੀ ਗੱਲ ਆ, ਆਪਦੀ ਦਸਾਂ ਨੌਵਾਂ ਦੀ ਕਮਾਈ ਖਾਂਦੇ ਆ, ਸੌ ਦੋ ਸੌ ਦੀ ਤਾਂ ਹੈ ਨੀ ਗੀ ਗੱਲ ਭਰਾਵਾ। ਨਾ
ਮੈਨੂੰ ਤਾਂ ਫਿਰ ਭੁਲੇਖਾ ਪੈ ਗਿਆ ਜੇ ਕਿਤੇ ਕੱਟਿਆਂ ਵਾਲੇ ਹੁੰਦੇ ਅੱਜ।
ਭਰਾਵਾ, ਕੱਟਿਆਂ ਵਾਲੇ ਹੁੰਦੇ ਤਾਂ ਫਿਰ ਛਿੱਤਰ ਖਾ ਕੇ ਹੀ ਜਾਂਦੇ ਭਰਾਵਾ। ਹੁਣ ਤਾਂ ਤੈਨੂੰ ਕੋਈ ਮੰਦਾ ਮਾੜਾ ਚੰਗਾ ਬੁਆ ਆਖਿਆ ਹੀ ਹੋਣਾ, ਤਾਂ ਕਰਕੇ ਤੂੰ ਅੱਕਿਆ।
ਅੱਕੇ ਬਹੁਤ ਆ ਲੋਕ ਉਹ,
ਹਾਂ, ਤਾਂ ਅੱਕਿਆ ਤੂੰ ਬਾਈ ਭਰਾਵਾ।
ਮੈਂ ਦਵਲਣੇ ਬਹੁਤ ਸੀ ਅੱਜ।
ਹਾਂ, ਹੋਰ ਸਹੀ ਗੱਲ ਹੈ।
ਚੱਲ ਠੀਕ ਹੈ, ਇੱਥੋਂ ਤੱਕ ਚੰਗਾ।
ਚੰਗਾ ਬਾਈ।